ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਆਦੇਸ਼ ਤੇ ਦਾਸ ਨੂੰ ਇੱਕ ਵਾਰੀ ਫੇਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਇੱਥੋਂ ਦੀ ਸਮੁੱਚੀ ਸੰਗਤ, ਇੱਥੋਂ ਦੀਆਂ ਸੇਵਾ ਸੁਸਾਇਟੀਆਂ, ਮਾਨਯੋਗ ਮੈਂਬਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਡਾਕਟਰ ਦਲਜੀਤ ਸਿੰਘ ਜੀ ਭਿੰਡਰ, ਮਾਨਯੋਗ ਸਿੰਘ ਸਾਹਿਬਾਨ ਤੇ ਇੱਥੋਂ ਦਾ ਸਮੁੱਚਾ ਸਟਾਫ, ਸਾਰਿਆਂ ਦਾ ਸਹਿਯੋਗ ਲੈ ਕੇ ਇੱਥੋਂ ਦੇ ਪ੍ਰਬੰਧ ਨੂੰ, ਲੰਗਰ ਦੇ ਪ੍ਰਬੰਧ ਨੂੰ, ਸਰਾਵਾਂ ਦੇ ਪ੍ਰਬੰਧ ਨੂੰ ਪਹਿਲਾਂ ਨਾਲੋਂ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਤੇ ਸੰਗਤ ਦਾ ਸਹਿਯੋਗ ਲੈ ਕੇ ਸਾਰਾ ਕਾਰਜ ਸਿਰੇ ਚੜ੍ਹਨਗੇ। ਤੇ ਇੱਥੋਂ ਦੇ ਜਿਹੜੇ ਪਹਿਲੇ ਮੈਨੇਜਰ ਸਾਹਿਬਾਨ ਨੇ ਸਰਦਾਰ ਮਲਕੀਤ ਸਿੰਘ ਜੀ, ਜਿਵੇਂ ਉਹਨਾਂ ਨੇ ਪ੍ਰਬੰਧ ਨੂੰ ਸੁਚਾਰੂ ਢੰਗ ਨਾਲ ਚਲਾਇਆ, ਉਹਨਾਂ ਦੇ ਕਦਮ ਦਰ ਕਦਮ ਚੱਲਦਿਆਂ ਮੈਂ ਪ੍ਰਬੰਧ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਕੱਲ੍ਹ ਪ੍ਰਬੰਧਕੀ ਤੌਰ ਤੇ ਕਈ ਥਾਵਾਂ ਦੇ ਉੱਤੇ ਕੁਝ ਤਬਦੀਲੀਆਂ ਕੀਤੀਆਂ ਤੇ ਉੱਥੇ ਜਿਹੜੇ ਸਾਡੇ ਮਾਨਯੋਗ ਸਰਦਾਰ ਮਲਕੀਤ ਸਿੰਘ ਜੀ, ਮੈਨੇਜਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਸੇਵਾ ਨਿਭਾ ਰਹੇ ਸੀ, ਉਹਨਾਂ ਦੀ ਥਾਂ ਤੇ ਹੁਣ ਅੱਜ ਬਹੁਤ ਹੀ ਮਾਨਯੋਗ ਸਰਦਾਰ Gurdeep Singh ji Kang, ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਜੋ ਉਹਨਾਂ ਦੀ ਡਿਊਟੀ ਸੀ, ਉੱਥੋਂ ਅੱਜ ਉਹ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ। ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਇਹ ਮਹਾਨ ਤਖ਼ਤ ਸਾਹਿਬ ਦੀ ਜੋ ਸੇਵਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ, ਇਹ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਜਿਹੜੀ ਇਹ ਸੇਵਾ ਚੱਲ ਰਹੀ ਹੈ। ਜਿੰਨੇ ਵੀ ਕੋਈ ਮੈਨੇਜਰ ਸਾਹਿਬ ਜਦੋਂ ਕਦੋਂ ਵੀ ਇੱਥੇ ਸੇਵਾ ਜਿਹਨਾਂ ਨੂੰ ਦਿੱਤੀ ਜਾਂਦੀ ਹੈ, ਉਹ ਆਪਣੀ ਪੂਰੀ ਤਨਦੇਹੀ ਦੇ ਨਾਲ ਸੇਵਾ ਜਿਹੜੀ ਉਹ ਨਿਭਾਉਣ ਦਾ ਯਤਨ ਕਰਦੇ ਆ। ਸਤਿਗੁਰੂ ਜੀ ਆਪਣੀ ਸੇਵਾ ਆਪ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਰਾਉਂਦੇ ਆ। ਮੈਂ ਬੜੇ ਮਾਣ ਨਾਲ ਕਹਿੰਦਾ ਕਿ ਸਰਦਾਰ ਮਲਕੀਤ ਸਿੰਘ ਜੀ ਦਾ ਜਿੰਨਾ ਵੀ ਸਮਾਂ ਇੱਥੇ ਅਸੀਂ ਉਹਨਾਂ ਨਾਲ ਰਹੇ ਆ, ਬਹੁਤ ਹੀ ਬੇਦਾਗ ਅਤੇ ਬਹੁਤ ਇਮਾਨਦਾਰੀ ਤੇ ਬੜਾ ਮਿਹਨਤ ਉਹਨਾਂ ਨੇ ਇਸ ਸਥਾਨ 'ਤੇ ਰਹਿ ਕੇ ਕੀਤੀ। ਕੰਗ ਸਾਹਿਬ ਵੀ ਇਸੇ ਤਰ੍ਹਾਂ ਪਹਿਲਾਂ ਇੱਥੇ ਰਹੇ, ਸਾਰੇ ਕੰਮ ਕਦੇ ਕਿਸੇ ਕਿਸਮ ਦੀ ਕੋਈ ਇੱਥੇ ਕੰਟਰੋਵਰਸੀ ਨਾ ਮਲਕੀਤ ਸਿੰਘ ਦੇ ਸਮੇਂ, ਨਾ ਸਰਦਾਰ Gurdeep Singh ji Kang ਸਾਹਿਬ ਦੇ ਸਮੇਂ ਕੋਈ ਕੰਟਰੋਵਰਸੀ ਵੇਖਣ ਨੂੰ ਮਿਲੀ। ਬਲਕਿ ਜੇ ਕੋਈ ਮਾੜੀ ਮੋਟੀ ਕਿਤੇ ਕੋਈ ਗੱਲ ਸੰਗਤ ਵਿੱਚੋਂ ਕੋਈ ਕਰਦਾ ਸੀ, ਤਾਂ ਜਿਵੇਂ ਆਮ ਤੌਰ 'ਤੇ ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਲੜਾਈ ਝਗੜਿਆਂ ਤੱਕ ਗੱਲ ਵੱਧ ਜਾਂਦੀ ਹੈ, ਇੱਥੇ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਉਹਨਾਂ ਮਸਲਿਆਂ ਨੂੰ ਜਿਹੜਾ ਉਹ ਸੁਲਝਾਇਆ ਜਾਂਦਾ ਰਿਹਾ। ਤੇ ਅੱਗੋਂ ਵਾਸਤੇ ਵੀ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਕਿਉਂਕਿ ਇਹ ਵਿਅਕਤੀ ਦੇ ਵਾਸਤੇ ਨਹੀਂ ਹੁੰਦਾ। ਸਮਾਂ, ਸਥਾਨ, ਮਾਹੌਲ, ਇਹ ਸਾਰਾ ਕੁਝ ਜਿਹੜਾ ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਸਭ ਕੁਝ, ਕਿਉਂਕਿ ਇਹ ਇਹ ਜਾ ਕੇ ਮਸਤਕ ਭਾਗ, ਸਤਿਗੁਰ ਕਹਿੰਦੇ ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਇਹ ਜਿਨ੍ਹਾਂ ਦੇ ਮੱਥੇ ਉੱਤੇ ਭਾਗ ਪ੍ਰਗਟ ਹੁੰਦਾ, ਉਹਨਾਂ ਨੂੰ ਹੀ ਸੇਵਾ ਪ੍ਰਾਪਤ ਹੁੰਦੀ ਹੈ। ਇਹ ਸਥਾਨ ਕੋਈ ਸਧਾਰਨ ਨਹੀਂ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਇਸ ਸਥਾਨ ਤੇ ਕੀਤੀ। ਸਤਿਗੁਰਾਂ ਦਾ ਸਮੁੱਚਾ ਪਰਿਵਾਰ, ਸਾਹਿਬਜ਼ਾਦੇ ਜਿਨ੍ਹਾਂ ਦਾ ਮਹਾਨ ਇਤਿਹਾਸ ਹੈ, ਉਹ ਇਸ ਸਥਾਨ ਦੇ ਉੱਤੇ ਜਵਾਨ ਹੋਏ ਅਤੇ ਬੜੀ ਵੱਡਾ ਇਤਿਹਾਸ ਅੱਗੇ ਜਾ ਕੇ ਉਹਨਾਂ ਨੇ ਲਿਖਿਆ। ਸੋ ਬਹੁਤ ਵੱਡਾ ਕੇਂਦਰ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਸਿੱਖ ਪੰਥ ਦਾ ਤੇ ਇਸ ਨੂੰ ਸਮੁੱਚੇ ਸਿੱਖਾਂ ਦਾ ਘਰ ਕਿਹਾ ਅਨੰਦਪੁਰ ਸਾਹਿਬ ਦੀ ਧਰਤੀ ਨੂੰ। ਸੋ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਆਉਣ ਤੇ, ਜ਼ਿੰਮੇਵਾਰੀ ਸੰਭਾਲਣ ਤੇ।